ਹਾਂਜੀ ਬਾਈ, ਅੱਜ ਆਪਾਂ ਪਹੁੰਚੇ ਹਾਂ ਹਰੀਗੜ੍ਹ ਪਿੰਡ ਬਾਈ ਲਵੇ, ਜ਼ਿਲ੍ਹਾ ਬਰਨਾਲਾ। ਬਾਈ ਲਵੇ ਆ ਪੰਜ ਕੱਟੀਆਂ ਨੇ ਵੀਰੇ, ਨੀਲੀ ਰਾਵੀ, ਮੋਹਰਾ, ਸਾਰੀਆਂ ਨਸਲ ਦੀਆਂ ਮਿਕਸ ਕੱਟੀਆਂ ਨੇ ਬਾਈ। ਤੇ ਬਾਈ ਅੱਗੇ ਦਿੰਦਾ ਸਾਰੀਆਂ ਕੱਟੀਆਂ ਦੀ ਡਿਟੇਲ ਹਨਾ। ਹਾਂਜੀ ਬਾਈ, ਪਹਿਲਾਂ ਨਾਲ ਕਿੰਨੇ ਟਾਈਮ ਦੀ ਹੈ ਕੱਟੀ?
ਇਹ ਕੱਟੀ 1.75 ਸਾਲ ਦੀ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਹਰੀਗੜ੍ਹ ਜੀ, ਤਹਿਸੀਲ ਧਨੌਲਾ ਜੀ, ਜ਼ਿਲ੍ਹਾ ਬਰਨਾਲਾ ਜੀ। ਹਾਂਜੀ।
ਤੇ ਆਹ ਪਹਿਲਾ ਨਗ, ਆਪਾਂ ਜੇ ਗੱਲ ਕਰੀਏ ਕਿਹੜੀ ਨਸਲ ਦੀ ਕੱਟੀ ਹੈ?
ਇਹ ਮੋਹਰਾ ਦੀ ਕੱਟੀ ਹੈ ਜੀ। ਹਾਂਜੀ।
ਕਿੰਨੇ ਟਾਈਮ ਦੀ ਹੈ ਜੀ?
ਇਹ 1.75 ਸਾਲ ਦੀ ਕੱਟੀ ਹੈ ਜੀ। ਹਾਂਜੀ।
ਇਹ ਦੇਖੋ ਬਈ, ਪੂਰਾ ਓਕੇ ਇਹਦਾ ਨਾ।
ਝੋਲੀ। ਝੋਲੀ ਦੇਖੋ, ਦਿਖਾਓ ਜੀ ਇਹਦੀ ਨਾਲ।
ਬੋਲੀ ਚੱਲ ਬਈ, ਮੈਂ ਇੱਕ ਕਾਰਡ ਲਗਾ।
ਹਾਂਜੀ ਵੀਰ ਜੀ, ਦੇਖੋ ਇਹਦੀ ਮਾਂ ਦਾ ਰਿਕਾਰਡ ਹੈ ਵੀਰ ਜੀ, 16 ਕਿਲੋ ਦਾ ਆਪਾਂ ਦੇਵਾਂਗੇ। ਹਾਂਜੀ, ਬਹੁਤ ਚੰਗੇ ਸੀਮਨ ਦੀ ਕੱਟੀ ਹੈ ਜੀ। ਹਾਂਜੀ।
ਤੇ ਆਹ ਦੂਜੀ ਕੱਟੀ ਵੀਰੇ?
ਇਹ ਕੱਟੀ 1.5 ਸਾਲ ਦੀ ਹੈ ਜੀ। ਹਾਂਜੀ।
ਤੇ ਇਹ ਵੀ ਮੋਹਰਾ ਨਸਲ ਦੀ?
ਹਾਂਜੀ, ਇਹ ਪਿਓਰ ਮੋਹਰਾ ਜੀ। ਇਹਦੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੀ, ਦੇਖੋ। ਹਾਂਜੀ।
ਤੇ ਇਹਦੇ ਕਿਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਇਹਦੀ ਮਾਂ ਦਾ ਵੀ ਹੈਗਾ 16 ਕਿਲੋ ਦਾ ਜੀ। ਇਹ ਡੈਰੀ ਦੀਆਂ ਕੱਟੀਆਂ ਨੇ ਜੀ, ਕਿਉਂਕਿ ਤੁਹਾਨੂੰ ਆਪਾਂ ਨੂੰ ਵੀ ਪਤਾ ਵੀ ਡੈਰੀ ਦੇ ਵਿੱਚ ਜਿੰਨੇ ਵੀ ਡੰਗਰ ਹੁੰਦੇ ਨੇ ਕੋਈ 15 ਤੋਂ ਪਲੱਸ ਹੀ ਹੁੰਦੇ ਨੇ ਜੀ, ਕਿਉਂਕਿ ਕੋਈ 10-11 ਕਿਲੋ ਵਾਲਾ ਤਾਂ ਰੱਖਦਾ ਨਹੀਂ ਹੈਗਾ। 10-11 ਕਿਲੋ, 12 ਕਿਲੋ ਤਾਂ ਆਪਣੇ ਆਮ ਪਿੰਡਾਂ ਦੇ ਵਿੱਚ ਹੀ ਡੰਗਰ ਹੁੰਦੇ ਨੇ ਜੀ। ਠੀਕ ਹੈ ਜੀ। ਹਾਂਜੀ।
ਤੇ ਆਹ ਵੀਰੇ ਆ ਗਈ?
ਹਾਂਜੀ, ਇਹ ਨੀਲੀ ਚ ਆ ਗਈ ਜੀ।
ਇਹਦਾ ਕੀ ਰਿਕਾਰਡ ਹੈ ਜੀ?
ਇਹਦਾ ਹੈਗਾ ਜੀ 17 ਕਿਲੋ ਦਾ ਜੀ, ਇਹਦੀ ਮਾਂ ਦਾ ਜੀ।
ਕੱਟੀ ਕਿੰਨੇ ਟਾਈਮ ਦੀ?
ਇਹ ਕੱਟੀ 1.5 ਸਾਲ ਦੀ ਵੀ ਹੈ ਜੀ ਇਹ। ਹਾਂਜੀ, 1.5 ਸਾਲ ਤੋਂ ਹਜੇ 1 ਮਹੀਨਾ ਘੱਟ ਹੈ ਜੀ। ਹਾਂਜੀ।
ਬਣਤਰ ਵਗੈਰਾ ਵਧੀਆ ਲੱਗੀ।
ਬਣਤਰ ਜ਼ਿਆਦਾ ਬਹੁਤ ਜ਼ਿਆਦਾ ਚੰਗੀ ਹੈ ਜੀ, ਸਰੀਰ ਦੀ ਬਣਾਵਟ ਬਹੁਤ ਜ਼ਿਆਦਾ ਵਧੀਆ ਜੀ। ਕੋਈ ਐ ਨਹੀਂ ਹੈ, ਬਹੁਤ ਜ਼ਿਆਦਾ ਸੀਲ ਸਾਊ ਹੈ ਜੀ, ਕੋਈ ਐ ਨਹੀਂ ਹੈਗਾ। ਜਿਸ ਤਰ੍ਹਾਂ ਨੀਲੀਆਂ ਹੁੰਦੀਆਂ ਨੇ ਠੰਡੀਆਂ ਜੀ, ਉਸ ਤਰ੍ਹਾਂ ਹੀ ਇਹਦੀ ਬਸ ਕੁਆਲਿਟੀ ਬਣੀ ਹੋਈ ਹੈ ਜੀ। ਹਾਂਜੀ।
ਤੀਸਰੀ, ਚੌਥੀ ਕੱਟੀ ਜੀ?
ਇਹ ਚੌਥੀ ਕੱਟੀ ਬਸ ਸਾਲ ਦੀ ਹੈ ਜੀ।
ਇਹ ਸਾਲ ਦਾ।
ਹਾਂਜੀ, ਇਹ ਸਾਲ ਦੀ ਹੈ ਜੀ।
ਇਹਦੀ ਨਸਲ ਵਗੈਰਾ ਜੀ?
ਇਹ ਵੀ ਮੁਰ੍ਹਾ ਦੀ ਵੀ ਹੈ ਜੀ। ਹਾਂਜੀ, ਇਹ ਹਜੇ 1 ਸਾਲ ਦੀ ਪ੍ਰੋਪਰ ਹੋਈ ਹੈ ਜੀ ਪੂਰੀ। ਹਾਂਜੀ।
ਇੱਕ ਸਾਲ ਦੀ ਹੋਈ ਹੈ?
ਹਾਂਜੀ।
ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਦਾ ਵੀ 15 ਕਿਲੋ ਦਾ ਜੀ। ਹਾਂਜੀ।
ਆਹ ਪੰਜਵੀਂ ਕੱਟੀ ਜੀ?
ਇਹ ਕੱਟੀ ਵੀ ਸਾਲ ਦੀ ਹੈ ਜੀ ਹਜੇ। ਹਾਂਜੀ।
ਇਹਦਾ ਕੀ ਕੀ ਰਿਕਾਰਡ ਆ ਜੀ ਮਾਂ ਦਾ?
ਇਹਦੀ ਮਾਂ ਦਾ ਵੀ 15 ਹੀ ਹੈ ਜੀ। ਹਾਂਜੀ।
ਇਹ ਕੱਟੀ ਦੀ ਵੀ ਪੂਰੀ ਹਾਈਟ ਹੂਟ ਓਕੇ ਆ।
ਹਾਂਜੀ, ਬਹੁਤ ਜ਼ਿਆਦਾ ਸੋਹਣੀ ਫੇਸ ਕੁਆਲਿਟੀ ਬਣੀ ਹੋਈ ਹੈ ਜੀ ਇਹਦੀ। ਹਾਂਜੀ।
ਰੇਟ ਵਗੈਰਾ ਬੋਲ ਦਿਓ ਨਾ।
ਰੇਟ ਵੀਰ ਜੀ ਫੋਨ ਤੇ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ।
ਮੈਂ ਭਾਅ 'ਚ ਹੀ ਦੇਣਾ।
ਹਾਂਜੀ, ਕੋਈ ਗੱਲ ਨਹੀਂ, ਆਪਾਂ ਮਾਣ ਤਾਣ ਕਰ ਦਾਂਗੇ ਜੀ ਖੁੱਲ੍ਹਾ। ਹਾਂਜੀ।
ਆਪਣੇ ਕੋਲ ਦਾ ਫੋਨ ਨੰਬਰ ਬੋਲ ਦਿਓ ਜੀ।
88376 ਜੀ, 68046 ਜੀ। 88376 ਜੀ, 68046 ਜੀ। ਹਾਂਜੀ।
ਤੁਸੀਂ ਵੀ ਸਾਰੀਆਂ ਕੱਟੀਆਂ ਦੀ ਡਿਟੇਲ ਦੇਖ ਹੀ ਲਈ ਹਨਾ ਵੀਰੇ। ਤੇ ਅੱਜ 26 ਤਰੀਕ ਆ ਗਈ ਹਨਾ। ਤੇ ਬਾਈ ਕੋਲੇ ਆ ਪੰਜ ਕੱਟੀਆਂ ਖੜੀਆਂ ਨੇ, ਪੂਰੀਆਂ ਵਧੀਆ ਸੀਮਨ ਦੀਆਂ, ਵਧੀਆ ਨਸਲ ਦੀਆਂ ਕੱਟੀਆਂ ਨੇ ਜੀ ਹਨਾ। ਪਿੰਡ ਬਾਈ ਦਾ ਹਰੀਗੜ੍ਹ ਆ, ਜ਼ਿਲ੍ਹਾ ਬਰਨਾਲਾ, ਰੋਡ ਦੇ ਉੱਪਰ ਹੀ ਪਿੰਡ ਆ ਹਨਾ। ਜਦੋਂ ਮਰਜ਼ੀ ਕੰਟੈਕਟ ਕਰੋ, ਬਾਈ ਕਹਿੰਦਾ ਜਮਾ ਇੱਕ ਨੰਬਰ ਕੰਮ ਆ ਬਾਈ ਦਾ, ਕੱਟੀਆਂ ਦਾ ਹੀ ਕੰਮ ਆ ਹਨਾ। ਜੇ ਕਿਸੇ ਬਾਈ ਨੂੰ ਕੱਟੀਆਂ ਚਾਹੀਦੀਆਂ ਹੋਣ, ਆਹ ਦੇਖੋ ਜੀ ਕਿੰਨਾ ਵਧੀਆ ਸਿੰਗੀ ਸੁੰਗੀ ਕੱਟੀਆਂ ਦੀ ਲੱਗੀ ਹੋਈ ਆ ਹਨਾ। ਕਿੰਨੀ ਵਧੀਆ ਫੇਸ ਕੁਆਲਿਟੀ ਦੀਆਂ ਕੱਟੀਆਂ ਨੇ, ਜਮਾ ਕਾਲੀਆਂ। ਜਿਹੜੀਆਂ ਕੱਟੀਆਂ ਕਾਲੀਆਂ ਨੇ ਹਨਾ ਵੀਰੇ, ਤੁਹਾਨੂੰ ਮੋਹਰਾ ਨਸਲ ਦੀਆਂ ਕਾਲੀਆਂ ਜਮਾ ਕੱਟੀਆਂ ਮਿਲਣਗੀਆਂ ਜੀ। ਤੇ ਬਾਕੀ ਆਹ ਕੱਟੀ ਆ ਨੀਲੀ ਰਾਵੀ, ਇਹ ਨੀਲੀ ਰਾਵੀ ਦੇ ਵਿੱਚ ਆ ਗਈ, ਜਮਾ ਪਿਓਰ ਨੀਲੀ ਰਾਵੀ ਵੀਰੇ। ਤੇ ਇਹਨਾਂ ਦੀਆਂ ਮਾਵਾਂ ਦਾ ਰਿਕਾਰਡ ਵੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਹਨਾ। ਤੇ ਪੂਰੇ ਵਧੀਆ ਸੀਮਨ ਦੀਆਂ ਕੱਟੀਆਂ ਨੇ ਇਹ ਵੀਰੇ। ਜੋ ਵੀ ਕਿਸੇ ਮੇਰੇ ਵੀਰ ਨੇ ਕੱਟੀਆਂ ਦਾ ਕੰਮ ਕਰਨਾ ਹੋਵੇ ਜਾਂ ਆਪਣਾ ਕੋਈ ਨਸਲ ਤਿਆਰ ਕਰਨੀ ਹੋਵੇ ਹਨਾ, ਆਪਦਾ ਦੁੱਧ ਦਾ ਕੰਮ ਕਰਨਾ ਹੋਵੇ, ਦੁੱਧ ਵਾਲੀ ਬਹੁਤ ਵਧੀਆ ਬਰੀਡ ਆ ਵੀਰੇ ਇਹ ਹਨਾ। ਤੇ ਬਾਕੀ ਬਾਈ ਫਾਰਮ ਚੋਂ ਕੱਟੀਆਂ ਲਿਆਉਂਦਾ ਗਾ, ਕੋਈ ਐ ਨਹੀਂ ਵੀ ਉਹ ਐਵੇਂ ਹੀ ਕੱਟੀਆਂ ਆਈਆਂ ਹੋਈਆਂ ਨੇ, ਵਧੀਆ ਫਾਰਮ ਚੋਂ ਕੱਟੀਆਂ ਆਈਆਂ ਹੋਈਆਂ ਨੇ, ਵਧੀਆ ਟੌਪ ਦੀਆਂ ਨਸਲਾਂ ਦੀਆਂ ਮੈਸਾਂ ਦੀਆਂ ਕੱਟੀਆਂ ਨੇ ਜੀ ਇਹ। ਹਾਂਜੀ, ਤੇ ਤੁਸੀਂ ਜਦੋਂ ਮਰਜ਼ੀ ਇੱਥੋਂ ਕੰਟੈਕਟ ਕਰਕੇ ਪਿੰਡ ਹਰੀਗੜ੍ਹ ਆ ਬਾਈ ਦਾ ਤੇ ਜ਼ਿਲ੍ਹਾ ਬਰਨਾਲਾ ਬਾਈ ਦਾ, ਜਦੋਂ ਮਰਜ਼ੀ ਲੈ ਸਕਦੇ ਹੋ। ਬਾਈ ਦਾ ਪਿੰਡ ਰੋਡ ਦੇ ਉੱਪਰ ਹੀ ਹੈਗਾ। ਕੱਟੀਆਂ ਦੀ ਫੇਸ ਕੁਆਲਿਟੀ ਦੇਖੋ ਜੀ ਤੁਸੀਂ, ਤੇ ਪਿੱਠ ਪੁੜੇ ਦੀਆਂ ਓਕੇ ਨੇ ਜਮਾਂ ਸਾਰੀਆਂ ਕੱਟੀਆਂ, ਪੂਰੀਆਂ ਠੰਡੀਆਂ ਸੀਲ ਕੱਟੀਆਂ ਜੀ, ਪੂਰੀਆਂ ਨਸਲਾਂ ਦੀਆਂ ਕੱਟੀਆਂ ਨੇ ਜਮਾਂ। ਹਾਂ, ਤੁਸੀਂ ਆਹ ਦੋ ਕੱਟੀਆਂ ਸਾਲ ਸਾਲ ਦੀਆਂ ਨੇ ਜੀ, ਦੇਖੋ ਆਹ ਕੱਟੀ 1.5 ਸਾਲ ਦੀ ਆ ਤੇ ਆਹ ਕੱਟੀਆਂ 1.75 2 ਸਾਲ ਦੀਆਂ ਨੇ ਦੋਏ। ਐਂ ਸਮਝ ਲਓ ਝੋਟੀਆਂ ਹੀ ਬਣੀਆਂ ਪਈਆਂ ਨੇ ਹਨਾ, ਬਸ ਸੇਵਾ ਸੂਵਾ ਥੋੜੀ ਮੋਟੀ ਉਹ ਭਾਲਦੀਆਂ ਨੇ, ਤਿਆਰ ਹੀ ਨੇ ਜਮਾਂ ਝੋਟੀਆਂ ਇਹ। ਪਰ ਜੋ ਵੀ ਮੇਰੇ ਵੀਰ ਨੇ, ਬਾਈ ਕਹਿੰਦਾ ਜਮਾਂ ਭਾਅ ਚ ਹੀ ਦੇ ਦਾਂਗੇ ਕੱਟੀਆਂ। ਤੇ ਬਾਈ ਦਾ ਬਹੁਤ ਵਧੀਆ ਕੰਮ ਆ, ਬਾਈ ਕਿਸੇ ਨੂੰ ਨਿਰਾਸ਼ ਨਹੀਂ ਕਰਦਾ, ਕਹਿੰਦਾ ਮਾਣ ਤਾਣ ਫੁੱਲ ਕਰਾਂਗੇ, ਜਦੋਂ ਮਰਜ਼ੀ ਆਓ। ਤੇ ਇੱਥੋਂ ਤੁਸੀਂ ਜਦੋਂ ਮਰਜ਼ੀ ਕੱਟੀਆਂ ਖਰੀਦ ਸਕਦੇ ਹੋ, ਜਮਾਂ ਵਧੀਆ ਰੇਟਾਂ ਤੇ, ਤੇ ਵਧੀਆ ਨਸਲਾਂ ਦੀਆਂ ਕੱਟੀਆਂ ਮਿਲਣਗੀਆਂ ਬਾਈ ਤੁਹਾਨੂੰ। ਠੀਕ ਹੈ, ਹਾਂਜੀ, ਧੰਨਵਾਦ ਵੀਰੇ। ਤੇ ਹੋਰ ਵੀਡੀਓ ਦੇਖਣ ਵਾਸਤੇ ਵੀਰੇ Madahar Dairy farm ਨਾਲ ਜੁੜੇ ਰਹੋ ਸਾਡੇ ਨਾਲ। ਅਸੀਂ ਪੂਰੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਣੇ ਆ ਤੇ ਨਸਲਾਂ ਦੀਆਂ ਕੱਟੀਆਂ, ਨਸਲਾਂ ਦੀਆਂ ਵਹਿੜਾਂ ਵਗੈਰਾ ਸਾਰਾ ਕੁਝ ਆਪਣੇ ਚੈਨਲ ਤੇ ਪਾਇਆ ਮਿਲਦਾ ਜੀ। ਹਾਂਜੀ, ਸਾਡੇ ਚੈਨਲ ਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਗੱਲ ਹੋਰ ਵੀਰੇ, ਬਾਈ ਕਹਿੰਦਾ ਜਿਵੇਂ ਚਾਰ ਥਣ ਨੇ ਕੱਟੀ ਦੇ, ਚਾਰ ਥਣ ਹੀ ਕਹਿ ਕੇ ਦੇਵਾਂਗੇ ਨਾ, ਚਾਰ ਥਣ ਜੇ ਕਹੇ ਤੇ ਤੁਹਾਨੂੰ ਚਾਰੇ ਥਣ ਮਿਲਣਗੇ। ਜੋ ਤੁਹਾਨੂੰ ਕਿਹਾ ਕਹਿੰਦਾ ਉਹੀ ਮਾਲ ਮਿਲੂਗਾ, ਨਾ ਹੀ ਕਿਸੇ ਦੇ ਅੱਖ ਦੇ ਵਿੱਚ ਫਰਕ, ਨਾ ਹੀ ਕੋਈ ਕੱਟੀ ਜਿਵੇਂ ਕੋਈ ਆਪਾਂ ਕਹਿੰਦੇ ਕੋਈ ਨੁਕਸ ਵਾਲੀ ਕੱਟੀ ਵਗੈਰਾ। ਜਿਹਾ ਜਿਹਾ ਮਾਲ ਤੁਹਾਨੂੰ ਜਿਹਦੇ ਬਾਰੇ ਕੋਈ ਦੱਸਿਆ ਗਿਆ, ਸਾਲ ਦਾ ਤਾਂ ਸਾਲ ਦੀ ਕੱਟੀ ਮਿਲੂ, ਜੇ ਕੋਈ 1.5 ਸਾਲ ਦੀ ਕਹੀਏ ਤਾਂ 1.5 ਸਾਲ ਦੀ ਮਿਲੂ ਬਾਈ। ਤਾਂ ਇਹ ਜਿਹਾ ਠੱਗੀ ਠੋਰੀ ਵਾਲਾ ਬਾਈ ਦਾ ਕੋਈ ਕੰਮ ਨਹੀਂ। ਬਾਈ ਕਹਿੰਦਾ ਜੋ ਵੀ ਕਹੂੰਗਾ ਉਹੀ ਬਸ ਜਮਾ ਤੁਹਾਨੂੰ ਉਹੀ ਮਾਲ ਮਿਲੂਗਾ ਵੀਰੇ।